ਮਹਾਂਪੁਰਸ਼ ਗੁਰੂ ਰਾਮਦਾਸ ਜੀ ਅੰਮ੍ਰਿਤਸਰ ਸਾਹਿਬ ਵਿਖੇ ਗੁਰੂ ਗੋਬਿੰਦ ਮਹਾਨ ਭਗਤ ਮਹਾਨ ਪਰਸਾਦ ਨਾਮ ਗੁਰਬਾਣੀ ਦੇ ਵਿੱਚ ਗੁਰੂ ਸ੍ਰੀ ਈਸ਼ਵਰ ਸਿੰਘ ਬਾਬਾ ਨਰੈਣ ਦਾਸ
ਬਾਹਰ ਭੇਜ ਦੇ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਕਰਦੇ ਹੋਏ ਸੁੰਦਰ ਬਾਬੇ ਭੇਟਾ ਕੀਤੇ ਹਨ। ਪੰਜਾਂ ਪਿਆਰਿਆਂ ਦਾ ਸਤਿਕਾਰ ਕੀਤਾ ਗਿਆ ਤੇ ਗਿਆਨੀ ਸਾਹਿਬ ਸੰਗਤ ਦੀ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਪਵਿੱਤਰ ਪਾਵਨ ਸਥਾਨ ਵਿਖੇ ਲੰਗਰ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ, ਸਮੂਹ ਸੰਗਤਾਂ ਬੇਨਤੀ ਨੂੰ ਪ੍ਰਵਾਨ ਕਰਿਓ।
ਕੀ ਜੈ।
ਮਹਾਰਾਜ ਕੀ ਬੋਲੇ ਸੋ ਨਿਰਭੈ ਸੰਤ ਬਾਬਾ ਰਾਮ ਕਿਸ਼ਨ ਮਹਾਰਾਜ ਕੀ। ਬੋਲੇ ਸੋ ਨਿਰਭੈ ਸਰਬ ਦੋਖ ਭਗਵਾਨ ਕੀ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲ ਜਾਂਦੇ ਤੁਸੀਂ ਲੈ ਲਓ।
ਤੇਰੀ ਵੱਡੀ ਹੈ ਕਮਾਈ ਬਾਬਾ ਅਮਰਦਾਸ।
ਤੇਰੀ ਵੱਡੀ ਹੈ ਕਮਾਈ ਬਾਬਾ ਰਾਮ ਕਿਸ਼ਨ ਦੀ, ਤੇਰੀ ਵੱਡੀ ਹੈ, ਤੇਰੀ ਵੱਡੀ ਹੈ ਕਮਾਈ ਬਾਬਾ,
ਤੇਰੀ ਵੱਡੀ ਹੈ।
ਤੇਰੀ ਵੱਡੀ ਹੈ ਕਮਾਈ ਬਾਬਾ।
ਤੇਰੀ ਵੱਡੀ ਹੈ ਕਮਾਈ ਬਾਬਾ ਰਾਮ ਕਿਸ਼ਨ ਦੀ, ਤੇਰੀ ਵੱਡੀ ਹੈ।
ਦੇਖੀ ਭਾਈ ਮਾੜਾ ਦੇਖੀ।
ਤੇਰੀ ਵੱਡੀ ਹੈ ਕਮਾਈ ਬਾਬਾ ਰਾਮ ਦੀ, ਤੇਰੀ ਵੱਡੀ ਹੈ, ਤੇਰੀ ਵੱਡੀ ਹੈ।
ਆ ਗਏ।
ਉਹ ਵਾਲੇ ਹੀ ਕੱਟੇ ਜਾਂਦੇ ਸਭ। ਉਹ ਫਿਰ ਉਹ ਸਰੀਰ ਨੂੰ ਚਾਰ
ਕਿਆ ਪਤਾ ਕੀ ਹੈ ਨੰਬਰ।
ਦੀ, ਸ੍ਰੀ ਗੁਰੂ ਰਵਿਦਾਸ ਪਿਆਰੇ ਦੀ।
ਗੁਰੂ ਰਵਿਦਾਸ ਪਿਆਰੇ ਦੀ, ਸ੍ਰੀ
ਰਵਿਦਾਸ ਪਿਆਰੇ ਦੀ ਮੈਂ ਕਿੱਦਾਂ ਕਰਾਂ ਵਡਿਆਈ, ਸ੍ਰੀ ਗੁਰੂ ਰਵਿਦਾਸ ਪਿਆਰੇ ਦੀ।
ਮੈਂ ਕਿੱਦਾਂ ਕਰਾਂ ਵਡਿਆਈ, ਸ੍ਰੀ ਗੁਰੂ ਰਵਿਦਾਸ ਪਿਆਰੇ ਦੀ। ਮੈਂ ਕਿੱਦਾਂ ਕਰਾਂ ਵਡਿਆਈ, ਸ੍ਰੀ ਗੁਰੂ ਰਵਿਦਾਸ ਪਿਆਰੇ ਦੀ।
ਤੁਮ ਚੰਦਨ ਹਮ ਰਿੰਡ ਬਾਪਰੇ, ਤੁਮ ਚੰਦਨ ਹਮ ਰਿੰਡ ਬਾਪਰੇ।
ਤੁਮ ਚੰਦਨ ਹਮ ਰਿੰਡ ਬਾਪਰੇ, ਤੁਮ ਚੰਦਨ ਹਮ ਰਿੰਡ ਬਾਪਰੇ।
ਤੁਮ ਚੰਦਨ ਹਮ ਰਿੰਡ ਬਾਪਰੇ, ਤੁਮ ਚੰਦਨ ਹਮ ਰਿੰਡ ਬਾਪਰੇ।
ਤੁਮ ਚੰਦਨ ਹਮ ਰਿੰਡ ਬਾਪਰੇ, ਤੁਮ ਚੰਦਨ ਹਮ ਰਿੰਡ ਬਾਪਰੇ।
ਸੰਗ ਤੁਮਾਰੇ ਵਾਸਾ, ਸ੍ਰੀ ਗੁਰੂ ਰਵਿਦਾਸ ਪਿਆਰੇ ਦੀ। ਮੈਂ ਕਿੱਦਾਂ
ਕਰਾਂ ਵਡਿਆਈ ਸਾਰੇ ਦੀ।
ਨੀਚ ਰੂਖ ਤੇ ਊਚ ਭਏ ਹੈ, ਨੀਚ ਰੂਖ ਤੇ ਊਚ ਭਏ ਹੈ।
ਨੀਚ ਰੂਖ ਤੇ ਊਚ ਭਏ ਹੈ, ਨੀਚ ਰੂਖ ਤੇ ਊਚ ਭਏ ਹੈ।
ਗੰਧ ਸੁਗੰਧ ਨਿਵਾਸਾ, ਸ੍ਰੀ ਗੁਰੂ ਰਵਿਦਾਸ ਪਿਆਰੇ ਦੀ।
ਮੈਂ ਕਿੱਦਾਂ ਕਰਾਂ ਵਡਿਆਈ, ਸ੍ਰੀ ਗੁਰੂ ਰਵਿਦਾਸ ਪਿਆਰੇ ਦੀ। ਮੈਂ ਕਿੱਦਾਂ ਕਰਾਂ ਵਡਿਆਈ, ਸ੍ਰੀ ਗੁਰੂ ਰਵਿਦਾਸ ਪਿਆਰੇ ਦੀ।
ਮੈਂ ਕਿੱਦਾਂ ਕਰਾਂ ਵਡਿਆਈ, ਸ੍ਰੀ
ਗੁਰੂ ਰਵਿਦਾਸ ਪਿਆਰੇ ਦੀ। ਮੈਂ ਕਿੱਦਾਂ ਕਰਾਂ ਵਡਿਆਈ, ਸ੍ਰੀ ਗੁਰੂ ਰਵਿਦਾਸ ਪਿਆਰੇ ਦੀ। ਮੈਂ ਕਿੱਦਾਂ ਕਰਾਂ ਵਡਿਆਈ, ਸ੍ਰੀ ਗੁਰੂ ਰਵਿਦਾਸ ਪਿਆਰੇ ਦੀ। ਮੈਂ ਕਿੱਦਾਂ ਕਰਾਂ ਵਡਿਆਈ, ਸ੍ਰੀ ਗੁਰੂ ਰਵਿਦਾਸ ਪਿਆਰੇ ਦੀ।
ਮਾਧੋ ਸਤ ਸੰਗਤ ਸਰਣ ਤੁਮਾਰੀ, ਮਾਧੋ ਸਤ ਸੰਗਤ ਸਰਣ ਤੁਮਾਰੀ।
ਮਾਧੋ ਸਤ ਸੰਗਤ ਸਰਣ ਤੁਮਾਰੀ, ਮਾਧੋ ਸਤ ਸੰਗਤ ਸਰਣ ਤੁਮਾਰੀ।
ਹਮ ਔਗਣ ਤੁਮ ਉਪਕਾਰੀ, ਹਮ ਔਗਣ ਤੁਮ ਉਪਕਾਰੀ।
ਹਮ ਔਗਣ ਤੁਮ ਉਪਕਾਰੀ, ਹਮ ਔਗਣ ਉਪਕਾਰੀ।
ਮਖਦੂਰ ਸਫੇਦ ਸਪੀਅਨ, ਮਖਦੂਰ ਸਫੇਦ ਸਪਈਅਨ।
ਤੁਮ ਮਖਦੂਰ ਸਫੇਦ ਸਪਈਅਨ, ਤੁਮ ਮਖਦੂਰ ਸਫੇਦ ਸਪਈਅਨ।
ਹਮ ਪਰੇ ਜਸ ਕੀਰਾ, ਰਾਸ ਪਿਆਰੇ ਦੀ।
ਮੈਂ ਕਿੱਦਾਂ ਕਰਾਂ ਵਡਿਆਈ, ਸ੍ਰੀ ਗੁਰੂ ਰਵਿਦਾਸ ਪਿਆਰੇ ਦੀ। ਮੈਂ ਕਿੱਦਾਂ ਕਰਾਂ ਵਡਿਆਈ, ਸ੍ਰੀ ਗੁਰੂ ਰਵਿਦਾਸ ਪਿਆਰੇ ਦੀ। ਮੈਂ ਕਿੱਦਾਂ ਕਰਾਂ ਵਡਿਆਈ, ਸ੍ਰੀ ਗੁਰੂ ਰਵਿਦਾਸ ਪਿਆਰੇ ਦੀ।
ਸ੍ਰੀ ਗੁਰੂ ਰਵਿਦਾਸ ਪਿਆਰੇ ਦੀ, ਸ੍ਰੀ ਗੁਰੂ ਰਵਿਦਾਸ ਪਿਆਰੇ ਦੀ।
ਸ੍ਰੀ ਗੁਰੂ ਰਵਿਦਾਸ ਪਿਆਰੇ ਦੀ, ਸ੍ਰੀ ਗੁਰੂ ਰਵਿਦਾਸ ਪਿਆਰੇ ਦੀ।
ਰਵਿਦਾਸ ਪਿਆਰੇ ਦੀ, ਸ੍ਰੀ ਗੁਰੂ ਰਵਿਦਾਸ ਪਿਆਰੇ ਦੀ।
ਸ੍ਰੀ ਗੁਰੂ ਰਵਿਦਾਸ ਪਿਆਰੇ ਦੀ, ਸ੍ਰੀ ਗੁਰੂ ਰਵਿਦਾਸ ਪਿਆਰੇ ਦੀ।
ਮੈਂ ਕਿੱਦਾਂ ਕਰਾਂ ਵਡਿਆਈ, ਸ੍ਰੀ ਗੁਰੂ ਰਵਿਦਾਸ ਪਿਆਰੇ ਦੀ।
ਮੈਂ ਕਿੱਦਾਂ ਕਰਾਂ ਵਡਿਆਈ, ਸ੍ਰੀ ਗੁਰੂ ਰਵਿਦਾਸ ਪਿਆਰੇ ਦੀ। ਮੈਂ ਕਿੱਦਾਂ ਕਰਾਂ ਵਡਿਆਈ, ਸ੍ਰੀ ਗੁਰੂ ਰਵਿਦਾਸ ਪਿਆਰੇ ਦੀ।
ਸਤ ਸੰਗਤ ਮਿਲ ਰਹੀ ਹੈ ਮਾਧੋ, ਸਤ ਸੰਗਤ ਮਿਲ ਰਹੀ ਹੈ ਮਾਧੋ।
ਸਤ ਸੰਗਤ ਮਿਲ ਰਹੀ ਹੈ ਮਾਧੋ, ਸਤ ਸੰਗਤ ਮਿਲ ਰਹੀ ਹੈ ਮਾਧੋ।
ਜੈਸੇ ਮਦ ਕਾ ਮਤੀਰਾ, ਸ੍ਰੀ ਗੁਰੂ ਰਵਿਦਾਸ
ਪਿਆਰੇ ਦੀ। ਮੈਂ ਕਿੱਦਾਂ ਕਰਾਂ ਵਡਿਆਈ, ਸ੍ਰੀ ਗੁਰੂ ਰਵਿਦਾਸ ਪਿਆਰੇ ਦੀ। ਮੈਂ ਕਿੱਦਾਂ ਕਰਾਂ ਵਡਿਆਈ, ਸ੍ਰੀ ਗੁਰੂ ਰਵਿਦਾਸ ਪਿਆਰੇ ਦੀ।
ਜਾਤੀ ਓਛਾ ਪਾਤੀ ਓਛਾ, ਜਾਤੀ ਓਛਾ ਪਾਤੀ ਓਛਾ।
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 ਓਛਾ ਜਨਮ ਹਮਾਰਾ,
ਓਛਾ ਜਨਮ ਹਮਾਰਾ, ਓਛਾ ਜਨਮ ਹਮਾਰਾ, ਓਛਾ ਜਨਮ ਹਮਾਰਾ।
ਰਾਜਾ ਰਾਮ ਕੀ ਸੇਵ ਨ ਕੀਨੀ, ਰਾਜਾ ਰਾਮ ਕੀ ਸੇਵ ਨ ਕੀਨੀ।
ਰਾਜਾ ਰਾਮ ਕੀ ਸੇਵ ਨ ਕੀਨੀ, ਰਾਜਾ ਰਾਮ ਕੀ ਸੇਵ ਨ ਕੀਨੀ।
ਕਹਿ ਰਵਿਦਾਸ ਚਮਾਰਾ, ਸ੍ਰੀ ਗੁਰੂ ਦਾਸ ਪਿਆਰੇ ਦੀ।
ਮੈਂ ਕਿੱਦਾਂ ਕਰਾਂ, ਮੈਂ ਕਿੱਦਾਂ ਕਰਾਂ ਵਡਿਆਈ ਬਾਬਾ ਨਰੈਣ ਦਾਸ ਪਿਆਰੇ ਦੀ। ਮੈਂ ਕਿੱਦਾਂ ਕਰਾਂ ਵਡਿਆਈ ਬਾਬਾ ਨਰੈਣ ਦਾਸ ਪਿਆਰੇ ਦੀ।
ਮੈਂ ਕਿੱਦਾਂ ਕਰਾਂ ਵਡਿਆਈ ਬਾਬਾ ਅਮਰਦਾਸ ਪਿਆਰੇ ਦੀ।
ਮੈਂ ਕਿੱਦਾਂ ਕਰਾਂ ਵਡਿਆਈ ਬਾਬਾ ਅਮਰਦਾਸ ਪਿਆਰੇ ਦੀ। ਮੈਂ ਕਿੱਦਾਂ ਕਰਾਂ ਵਡਿਆਈ ਬਾਬਾ ਅਮਰਦਾਸ ਪਿਆਰੇ ਦੀ।
ਗੁਰੂ ਰਵਿਦਾਸ ਹੋਵੇ, ਧੰਨ ਗੁਰੂ ਰਵਿਦਾਸ ਤੇਰੀ ਜੈ ਹੋਵੇ।
ਧੰਨ ਗੁਰੂ ਰਵਿਦਾਸ ਤੇਰੀ ਜੈ ਹੋਵੇ। ਧੰਨ ਗੁਰੂ ਰਵਿਦਾਸ ਤੇਰੀ ਜੈ ਹੋਵੇ।
ਧੰਨ ਗੁਰੂ ਰਵਿਦਾਸ ਤੇਰੀ ਜੈ ਹੋਵੇ। ਧੰਨ ਗੁਰੂ ਰਵਿਦਾਸ ਤੇਰੀ ਜੈ ਹੋਵੇ।
ਧੰਨ ਗੁਰੂ ਰਵਿਦਾਸ ਤੇਰੀ ਜੈ ਹੋਵੇ। ਧੰਨ ਗੁਰੂ ਰਵਿਦਾਸ ਤੇਰੀ ਜੈ ਹੋਵੇ।
ਤੇਰੀ ਜੈ ਹੋਵੇ ਜੀ, ਤੇਰੀ ਜੈ ਹੋਵੇ, ਤੇਰੀ ਜੈ ਹੋਵੇ ਜੀ, ਤੇਰੀ ਜੈ ਹੋਵੇ।
ਤੇਰੀ ਜੈ। ਗੁਰਦਾਸ ਮਹਾਰਾਜ ਕੀ ਜੈ।
ਬੋਲੇ ਸੋ ਨਿਰਭੈ ਸੰਤ ਬਾਬਾ ਨਰੈਣ ਦਾਸ
ਮਹਾਰਾਜ ਕੀ ਜੈ।
ਬੋਲੇ ਸੋ ਨਿਰਭੈ ਸੰਤ ਬਾਬਾ ਅਮਰਦਾਸ
ਮਹਾਰਾਜ ਕੀ ਜੈ।
ਬੋਲੇ ਸੋ ਨਿਰਭੈ ਸੰਤ ਬਾਬਾ ਰਾਮ ਕਿਸ਼ਨ ਮਹਾਰਾਜ। ਬੋਲੇ ਸੋ ਨਿਰਭੈ ਸੰਤ ਬਾਬਾ ਬੋਲੋ ਰਾਮ
ਮਹਾਰਾਜ ਕੀ ਜੈ।
ਬੋਲੇ ਸੋ ਨਿਰਭੈ ਸੰਤ ਬਾਬਾ ਗੁਲਾਬ ਸ਼ਾਹ
ਮਹਾਰਾਜ ਕੀ ਜੈ।
ਬੋਲੇ ਸੋ ਨਿਰਭੈ ਸੰਤ ਬਾਬਾ ਜੀਵੇ ਸ਼ਾਹ
ਮਹਾਰਾਜ ਕੀ ਜੈ।
ਬੋਲੇ ਸੋ ਨਿਰਭੈ ਸਰਬ ਭੇਖ
ਭਗਵਾਨ ਕੀ ਜੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਿਸ ਪਵਿੱਤਰ ਪਾਵਨ ਸਥਾਨ ਤੇ ਅਸੀਂ ਸਾਰੀਆਂ ਸੰਗਤਾਂ ਬਿਰਾਜਮਾਨ, ਪਿਆਰੀ ਸਾਧ ਸੰਗਤ ਜੀ, ਪਵਿੱਤਰ ਪਾਵਨ ਸਥਾਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਵਿਚਾਰਧਾਰਾ ਨੂੰ ਸਮਰਪਿਤ ਪਿਆਰੀ ਸਾਧ ਸੰਗਤ ਜੀ, ਜਿਸ ਵੇਲੇ ਹਰਿਦੁਆਰ ਵਿਖੇ ਆਸ਼ਰਮ ਦੀ ਸੇਵਾ ਪ੍ਰਾਰੰਭ ਕਰਨੀ ਸੀ ਤੇ ਪਿਆਰੀ ਸਾਧ ਸੰਗਤ ਜੀ, ਪਹਿਲੇ ਪ੍ਰਧਾਨ ਸ੍ਰੀ ਮਾਨ 100 ਸੰਤ ਬਾਬਾ ਹਰਭਜਨ ਸਿੰਘ ਜੀ ਨਿਰਮਲ ਕੁਟੀਆ ਬਵੇਲੀ ਵਾਲੇ ਮਹਾਂਪੁਰਸ਼ ਤੇ ਦੂਜੇ ਪ੍ਰਧਾਨ ਸ੍ਰੀ ਮਾਨ 100 ਸੰਤ ਬਾਬਾ ਨਰੈਣ ਦਾਸ ਜੀ ਮਹਾਰਾਜ, ਉਹਨਾਂ ਨੇ ਆਪਣੇ ਜੀਵਨ ਕਾਲ ਦੌਰਾਨ ਪਿਆਰੀ ਸਾਧ ਸੰਗਤ ਜੀ ਕਾਂਸ਼ੀ ਬਨਾਰਸ ਵਿਖੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਪਵਿੱਤਰ ਪਾਵਨ ਸਥਾਨ, ਉਸ ਪਵਿੱਤਰ ਪਾਵਨ ਸਥਾਨ ਤੇ ਬੇਅੰਤ ਸੇਵਾ ਕੀਤੀ। ਤੇ ਜਦੋਂ ਪਿਆਰੀ ਸਾਧ ਸੰਗਤ ਜੀ ਉੱਥੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਕਰ ਕਮਲਾਂ ਦੇ ਨਾਲ ਕਰਨਾ ਕੀਤਾ। ਤੇ ਹੁਣ ਵੀ ਮਹਾਂਪੁਰਸ਼ ਪਿਆਰੀ ਸਾਧ ਸੰਗਤ ਜੀ ਇਸ ਪਵਿੱਤਰ ਪਾਵਨ ਸਥਾਨ ਤੇ ਸਾਡੇ ਨਗਰ ਦੇ ਵਿੱਚ ਨੇਤਰਹੀਣ ਵਿਦਿਆਲਾ, ਉਹਦੀ ਸਰਪ੍ਰਸਤੀ ਤੇ ਹੋਰ ਪਿਆਰੀ ਸਾਧ ਸੰਗਤ ਜੀ ਹਰਿਦੁਆਰ ਵਿਖੇ ਜੋ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਆਸ਼ਰਮ, ਉੱਥੇ ਸੇਵਾ ਤੇ ਹੋਰ ਬੇਅੰਤ ਸਥਾਨਾਂ ਵਾਸਤੇ ਮਹਾਂਪੁਰਸ਼ਾਂ ਵੱਲੋਂ ਪਿਆਰੀ ਸਾਧ ਸੰਗਤ ਜੀ ਸੇਵਾ ਕੀਤੀ ਜਾਂਦੀ ਹੈ। ਤੇ ਆਪ ਸਮੂਹ ਸੰਗਤਾਂ ਦਾ ਮਹਾਂਪੁਰਸ਼ਾਂ ਦੇ ਚਰਨਾਂ ਦੇ ਨਾਲ ਪਿਆਰ ਬਣਿਆ ਹੋਇਆ ਹੈ ਤੇ ਆਪ ਸਮੂਹ ਸੰਗਤਾਂ ਹਾਜ਼ਰੀ ਭਰ ਰਹੇ ਹੋ। ਸਾਰੀਆਂ ਸੰਗਤਾਂ ਲੰਗਰ ਛਕ ਕਰਕੇ ਮਹਾਂਪੁਰਸ਼ਾਂ ਦੇ ਚਰਨਾਂ ਤੇ ਨਮਸਕਾਰ ਕਰਕੇ ਛੇਤੀ ਤੋਂ ਛੇਤੀ ਕਾਲੇ ਪਾਉਣ ਦੀ ਕਿਰਪਾਲਤਾ ਕਰਨੀ ਜੀ। ਕਿ ਆਓ ਮਹਾਂਪੁਰਸ਼ਾਂ ਪਾਸੋਂ ਪਿਆਰੀ ਸਾਧ ਸੰਗਤ ਜੀ ਪ੍ਰਵਚਨ ਸਰਵਣ ਕਰੀਏ। ਫਤਿਹ ਬੁਲਾਓ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਅੱਜ ਦਾ ਸੁਭਾਗਾ ਦਿਨ, ਬੜਾ ਖੁਸ਼ਮਈ ਦਿਨ ਕਿ ਬਾਹੋਵਾਲ ਦੀ ਸਮੂਹ ਸੰਗਤ ਪ੍ਰਬੰਧਕਾਂ ਦੇ ਸਹਿਯੋਗ ਦੇ ਨਾਲ ਇਹ ਉਪਰਾਲਾ ਨਗਰ ਕੀਰਤਨ ਦਾ ਕੀਤਾ ਗਿਆ। ਉਸ ਪਰਮਾਤਮਾ ਸਰੂਪ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਦਾ ਸ਼ੋਭਾ ਯਾਤਰਾ ਨੂੰ ਮੁੱਖ ਰੱਖਦਿਆਂ ਹੋਇਆਂ ਬਾਹੋਵਾਲ ਤੋਂ ਆਰੰਭ ਹੋ ਕੇ ਬੜਾ ਸਾਹਿਬ, ਬੜਾ ਸਾਹਿਬ ਤੋਂ ਹੁੰਦੇ ਹੋਏ ਬਾਹੋਵਾਲ, ਢੱਕੋਂ, Sherpur, Dera Baba Kalran ਵਿੱਚ ਪਹੁੰਚੇ। ਸੋ ਦਾਸ ਵੱਲੋਂ, ਸੇਵਾਦਾਰਾਂ ਵੱਲੋਂ ਜੀ ਆਇਆਂ ਧੰਨਵਾਦ ਹੈ ਪ੍ਰਬੰਧਕਾਂ ਦਾ। ਪ੍ਰਧਾਨ ਸਾਹਿਬ ਜੀ, ਸਾਡੇ ਬਾਬਾ ਜੀ, ਸਮੂਹ ਨਗਰ ਬਾਹੋਵਾਲ ਦਾ ਦਾਸ ਰਿਣੀ ਹੈ ਕਿ ਜੀ ਆਇਆਂ ਧੰਨਵਾਦ, ਕਦਮ ਕਦਮ ਸਿਰ ਮੱਥੇ।
ਕਿਉਂਕਿ ਸਤਿਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਉਤਸਵ 25 ਫਰਵਰੀ ਨੂੰ, ਸੌਰੀ, 12 ਫਰਵਰੀ ਨੂੰ ਬੜੀ ਸ਼ਰਧਾ ਧੂਮ-ਧਾਮ ਦੇ ਨਾਲ ਦੇਸਾਂ ਵਿਦੇਸਾਂ ਦੀਆਂ ਸੰਗਤਾਂ, ਵਰਲਡ ਦੀਆਂ ਸੰਗਤਾਂ ਬੜੀ ਹੀ ਜਿੱਥੇ ਜਿੱਥੇ ਗੁਰੂ ਮਹਾਰਾਜ ਦੀਆਂ ਨਾਮ ਲੇਵਾ ਸੰਗਤਾਂ ਬੈਠੀਆਂ ਹਨ, ਬੜੀ ਸ਼ਰਧਾ ਦੇ ਪਿਆਰ ਦੇ ਨਾਲ ਇਹ ਉਹਨਾਂ ਦਾ ਪ੍ਰਕਾਸ਼ ਉਤਸਵ ਮਨਾ ਰਹੀਆਂ ਹਨ। ਕਈਆਂ ਨੂੰ ਤਾਂ ਇੱਕ ਮਹੀਨਾ ਹੋ ਗਿਆ ਕਿ ਪ੍ਰਭਾਤ ਫੇਰੀਆਂ ਨਿਕਾਲੀਆਂ ਹੋਈਆਂ ਨੂੰ, ਚੱਲ ਰਹੀਆਂ ਹਨ। ਉਸ ਮਾਲਕ ਦੀ ਉਸਤਤ ਹੋ ਰਹੀ ਹੈ ਤੇ ਸੰਗਤ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਉਤਸਵ ਤੇ ਲੱਖ ਲੱਖ ਵਧਾਈਆਂ, ਮਹਾਰਾਜ ਕਿਰਪਾ ਕਰਨ, ਕਿਉਂਕਿ 12 ਫਰਵਰੀ ਨੂੰ ਬੜੀ ਹੀ ਸ਼ਰਧਾ ਧੂਮਧਾਮ ਦੇ ਨਾਲ ਸਾਰੀ ਸਮੂਹ ਸੰਗਤ ਨੇ ਮਨਾਉਣਾ ਹੈ। ਤੇ ਜੀ ਆਇਆਂ, ਧੰਨਵਾਦ ਹੈ ਤੇ ਬੇਨਤੀ ਹੈ ਕਿ ਜਿੱਥੇ ਤੁਸੀਂ 12 ਫਰਵਰੀ ਨੂੰ ਨਗਰਾਂ ਵਿੱਚ ਮਨਾਉਣਾ ਹੈ, ਉੱਥੇ 13 ਫਰਵਰੀ ਨੂੰ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਖੁਰਾਲਗੜ੍ਹ ਵਿਖੇ ਵੀ ਸਮੂਹ ਭੇਖ ਭਗਵਾਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਭਾ, ਸੰਤ ਮਹਾਂਪੁਰਸ਼ਾਂ ਵੱਲੋਂ ਪ੍ਰਧਾਨ ਸਾਹਿਬ ਜੀ 108 ਸੰਤ ਨਿਰਮਲ ਦਾਸ ਜੀ ਮਹਾਰਾਜ, ਚੇਅਰਮੈਨ 108 ਸੰਤ ਸਰਵਣ ਦਾਸ ਜੀ ਬੋਹੜ, ਸਮੂਹ ਮਹਾਂਪੁਰਸ਼ਾਂ ਵੱਲੋਂ ਸੰਗਤ ਨੂੰ ਬੇਨਤੀ ਹੈ ਕਿ 13 ਫਰਵਰੀ ਨੂੰ ਖੁਰਾਲਗੜ੍ਹ ਦੇ ਨਾਲ ਜਿਹੜੀ ਮਹਾਂਪੁਰਸ਼ਾਂ ਨੇ ਬੜਾ ਹੀ ਉਪਰਾਲਾ ਕੀਤਾ, 36 ਏਕੜ ਜ਼ਮੀਨ ਲੈ ਕੇ ਇਹ ਸੰਗਤ ਦੇ ਵਰਤਣ ਲਈ ਉੱਥੇ ਹਸਪੀਟਲ ਵੀ ਬਣਾਇਆ ਜਾਏਗਾ, ਸਕੂਲ ਵੀ, ਤੇ ਉੱਥੇ ਮੰਦਿਰ ਵੀ ਬਣੇਗਾ। ਆਉਣ ਵਾਲੇ ਸਮੇਂ ਦੇ ਵਿੱਚ ਇਹ ਕੁਝ ਉੱਥੇ ਬਣੇਗਾ ਸੰਗਤ ਦੇ ਸਹਿਯੋਗ ਦੇ ਨਾਲ। ਤੇ ਉੱਥੇ 13 ਫਰਵਰੀ ਨੂੰ ਮਹਾਂਪੁਰਸ਼ਾਂ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਕਿ 13 ਫਰਵਰੀ ਨੂੰ ਚਰਨ ਗੰਗਾ ਦੇ ਨਾਲ ਹੀ ਨਜ਼ਦੀਕ ਇਹ ਮਹਾਂਪੁਰਸ਼ਾਂ ਨੇ ਚਰਨ ਗੰਗਾ ਦੇ ਵਿੱਚ ਵੀ ਜ਼ਮੀਨ ਹੈ, ਉੱਥੇ ਦੀਵਾਨ ਸਜਣਗੇ, ਮਹਾਂਪੁਰਸ਼ ਰਾਗੀ ਜਥੇ ਕੀਰਤਨ ਕਰਨਗੇ, ਉੱਥੇ ਵੀ ਪਹੁੰਚਣ ਦੀ ਕਿਰਪਾਲਤਾ ਕਰਨੀ 13 ਫਰਵਰੀ ਨੂੰ। ਇਹ ਪ੍ਰਧਾਨ ਸਾਹਿਬ ਨੂੰ ਬੇਨਤੀ ਹੈ ਕਿ ਜ਼ਰੂਰ ਸੰਗਤਾਂ ਨੂੰ ਸ਼ਾਮ ਨੂੰ ਤੇ 12 ਫਰਵਰੀ ਨੂੰ ਵੀ ਯਾਦ ਕਰਾ ਦੇਣਾ ਕਿ ਉੱਥੇ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ।
ਇਹ ਮਹਾਰਾਜ ਦਾ ਜਿਸ ਤਰ੍ਹਾਂ ਬਨਾਰਸ ਵਿੱਚ ਉੱਥੇ ਵੀ ਕੁੰਭ ਲੱਗਦਾ ਹੈ, ਇੱਥੇ ਵੀ ਆਪਾਂ, ਕਿਉਂਕਿ ਮਹਾਰਾਜ ਨੇ ਇੱਥੇ ਵੀ ਚਰਨ ਪਾਏ ਨੇ, ਇੱਥੇ ਵੀ ਕੁੰਭ ਲਾਉਣਾ ਹੈ। ਤੇ ਮਹਾਰਾਜ ਕਿਰਪਾ ਕਰਨ। ਤੇ 25 ਫਰਵਰੀ ਨੂੰ ਬ੍ਰਹਮਲੀਨ ਸੱਚਖੰਡ ਵਾਸੀ ਸਤਿਗੁਰੂ ਸਵਾਮੀ ਨਾਰਾਇਣ ਦਾਸ ਮਹਾਰਾਜ ਦੀ ਸਾਲਾਨਾ ਬਰਸੀ ਹੈ। ਇਹ ਵੀ ਸਮੂਹ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ, ਪ੍ਰਬੰਧਕਾਂ ਨੂੰ, ਪ੍ਰਧਾਨ ਸਾਹਿਬ ਜੀ ਨੂੰ, ਕਿ ਜ਼ਰੂਰ ਸਾਰਿਆਂ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ ਤੇ ਸੇਵਾ ਨਿਭਾਉਣੀ ਹੈ। ਇਹ ਆਪ ਜੀ ਦੇ ਹੀ ਸਹਿਯੋਗ ਦੇ ਨਾਲ ਸਾਰੇ ਕਾਰਜ ਹੁੰਦੇ ਨੇ, ਸੰਗਤ ਦੇ ਸਹਿਯੋਗ ਦੇ ਨਾਲ। ਤੋ ਦਾਸ ਵੱਲੋਂ ਫੇਰ ਡੇਰੇ ਵੱਲੋਂ, ਸੇਵਾਦਾਰਾਂ ਵੱਲੋਂ ਅੰਮ੍ਰਿਤ ਵੇਲੇ ਤੋਂ ਕੱਲ੍ਹ ਤੋਂ ਹੀ ਕਦ ਦੇ ਉਡੀਕ ਰਹੇ ਹਨ ਕਿ ਸੰਗਤ ਆਵੇ ਤਾਂ ਸੇਵਾ ਦਾ ਮੌਕਾ ਸਾਨੂੰ ਪ੍ਰਾਪਤ ਹੋਏ, ਸਾਲ ਦੀ ਉਡੀਕ ਹੁੰਦੀ ਹੈ। ਸੋ ਜੀ ਆਇਆਂ, ਧੰਨਵਾਦ ਹੈ ਤੇ ਬੇਨਤੀ ਕਰਦੇ ਹਾਂ ਸੰਗਤ ਨੂੰ ਕਿ ਗੁਰੂ ਘਰ ਦਾ ਲੰਗਰ ਤਿਆਰ ਹੈ, ਜਿੱਦਾਂ ਦਾ ਵੀ ਬਣਿਆ ਹੈ ਸਾਰੇ ਨੇ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਹੈ। ਲੂਣ ਮਿਰਚਾਂ ਦੇ ਆ ਕਿ ਇਹ ਆਪ ਜੀ ਦਾ ਪਿਆਰ ਹੈ। ਇੱਦਾਂ ਦਾ ਪਿਆਰ ਬਣਿਆ ਰਹੇ, ਸਤਿਗੁਰੂ ਮਹਾਰਾਜ ਜੀ ਸੇਵਾ ਲੈਂਦੇ ਰਹਿਣ, ਸੇਵਾ ਸਿਮਰਨ ਨਿਮਰਤਾ ਤੰਦਰੁਸਤੀ ਬਖਸ਼ਿਸ਼ ਕਰਨ। ਮਾਲਕ ਹਮੇਸ਼ਾ ਹੀ ਆਪਣੇ ਚਰਨਾਂ ਦੇ ਨਾਲ ਜੋੜੀ ਰੱਖੇ। ਜੋ ਮਾਲਕ ਦਾ ਫਰਮਾਨ ਹੈ, ਐਸੀ ਲਾਲ ਤੁਧ ਬਿਨ ਕੌਣ ਕਰੇ। ਇਹ ਸਤਿਗੁਰੂ ਤੇਰੇ ਬਿਨਾਂ ਕੌਣ ਕਰ ਸਕਦਾ ਹੈ? ਇੱਥੇ ਮਹਾਂਪੁਰਸ਼ਾਂ ਨੇ ਸੇਵਾ ਕੀਤੀ, ਸਿਮਰਨ ਕੀਤਾ ਤੇ ਅੱਜ ਸੰਗਤਾਂ ਇੱਥੇ ਕੁੰਭ ਵਿੱਚ ਇਸ਼ਨਾਨ ਕਰਦੀਆਂ ਨੇ, ਸੇਵਾ ਨਿਭਾਉਂਦੀਆਂ ਹਨ, ਦਾਨ ਪੁੰਨ ਕਰਦੀਆਂ ਹਨ। ਇਹ ਮਹਾਂਪੁਰਸ਼ਾਂ ਨੇ ਕੁੰਭ ਲਾਇਆ ਹੋਇਆ ਹੈ। ਸੋ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਕੋਟ ਕੋਟ ਨਮਨ ਹੈ, ਨਮਸਕਾਰ ਹੈ, ਡੰਡੌਤ ਬੰਦਨਾ ਹੈ। ਬ੍ਰਹਮਲੀਨ ਸੱਚਖੰਡ ਵਾਸੀ ਬਾਬਾ ਗੁਲਾਬ ਸ਼ਾਹ ਜੀ ਮਹਾਰਾਜ, ਬ੍ਰਹਮਲੀਨ ਸੱਚਖੰਡ ਵਾਸੀ ਸਤਿਗੁਰੂ ਬੀਬੀ ਜੀਵੇ ਸ਼ਾਹ ਜੀ ਮਹਾਰਾਜ, ਬ੍ਰਹਮਲੀਨ ਸੱਚਖੰਡ ਵਾਸੀ ਸਤਿਗੁਰੂ ਬਾਬਾ ਫੁੱਲੂ ਰਾਮ ਜੀ ਮਹਾਰਾਜ, ਬ੍ਰਹਮਲੀਨ ਸੱਚਖੰਡ ਵਾਸੀ ਸਤਿਗੁਰੂ ਸਵਾਮੀ ਨੈਣ ਦਾਸ ਮਹਾਰਾਜ, ਬ੍ਰਹਮਲੀਨ ਸੱਚਖੰਡ ਵਾਸੀ ਸਵਾਮੀ ਅਮਰਦਾਸ ਮਹਾਰਾਜ, ਬ੍ਰਹਮਲੀਨ ਸੱਚਖੰਡ ਵਾਸੀ ਸਵਾਮੀ ਰਾਮਕ੍ਰਿਸ਼ਨ ਮਹਾਰਾਜ, ਬ੍ਰਹਮਲੀਨ ਸੱਚਖੰਡ ਵਾਸੀ ਬੀਬੀ ਚੰਦੀ ਰਾਮ ਜੀ ਮਹਾਰਾਜ, ਬ੍ਰਹਮਲੀਨ ਸੱਚਖੰਡ ਵਾਸੀ ਭੁੱਲੀ ਰਾਮ ਜੀ ਮਹਾਰਾਜ, ਬ੍ਰਹਮਲੀਨ ਸੱਚਖੰਡ ਵਾਸੀ ਬੀਬੀ ਜਵਾਲੀ ਦੇਵੀ ਜੀ ਮਹਾਰਾਜ, ਬ੍ਰਹਮਲੀਨ ਸੱਚਖੰਡ ਵਾਸੀ ਬੀਬੀ ਨੰਤੀ ਦੇਵੀ ਜੀ ਮਹਾਰਾਜ। ਇੱਥੇ ਮਹਾਨ ਮਹਾਂਪੁਰਸ਼ਾਂ ਨੇ ਬੰਦਗੀ ਕੀਤੀ, ਸਵਾਸ ਸਵਾਸ ਸਿਮਰਨ ਕੀਤਾ ਤੇ ਅੱਜ ਇੱਥੇ ਕੁੰਭ ਲੱਗਿਆ ਹੋਇਆ ਹੈ। ਸੋ ਦਾਸ ਫੇਰ ਪ੍ਰਬੰਧਕਾਂ ਦਾ, ਰਿਣੀ ਹੈ ਕਿ ਜਿਨ੍ਹਾਂ ਨੇ ਇਹ ਸੇਵਾ ਦਾ ਮੌਕਾ ਸਾਨੂੰ ਬਖਸ਼ਿਸ਼ ਕੀਤਾ ਤੇ ਇੱਦਾਂ ਦੀ ਸੇਵਾ ਸਾਨੂੰ ਪ੍ਰਾਪਤ ਹੁੰਦੀ ਰਹੇ, ਸੰਗਤਾਂ ਨੂੰ ਮੌਕਾ ਮਿਲਦਾ ਰਹੇ। ਸੋ ਦਾਸ ਬਹੁਤ ਹੀ ਧੰਨਵਾਦ ਕਰਦਾ ਹੈ ਦਿਲ ਦੀਆਂ ਗਹਿਰਾਈਆਂ ਨਾਲ ਤੇ ਮਹਾਰਾਜ ਕਿਰਪਾ ਕਰਨ, ਸਾਰੇ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ, ਕਦਮ ਕਦਮ ਲੇਖੇ ਵਿੱਚ ਲਾਉਣ। ਤੇ ਸੇਵਾਦਾਰਾਂ ਨੂੰ ਬੇਨਤੀ ਹੈ ਕਿ ਬੜੀ ਸ਼ਰਧਾ ਦੇ ਨਾਲ, ਪਿਆਰ ਦੇ ਨਾਲ ਭੋਜਨ ਛਕਾਉਣਾ ਹੈ। ਸਾਰੇ ਨੂੰ ਭਾਵੇਂ ਦੋ ਵਾਰ, ਚਾਰ ਵਾਰ ਘੁੰਮਣਾ ਪਵੇ, ਪਰ ਕੋਈ ਵੀ ਚੀਜ਼ ਜਿਹੜੀ ਹੈ ਗਵਾਉਣੀ ਨਹੀਂ ਹੈ। ਜਿੰਨੇ ਜਿੰਨੇ ਸੰਗਤ ਮੰਗਦੀ ਹੈ, ਉਨੀ ਵਰਤਾਉਂਦੇ ਜਾਣਾ ਵਾਹਿਗੁਰੂ ਦਾ ਨਾਮ ਜਪ ਕੇ। ਤੇ ਮਹਾਰਾਜ ਕਿਰਪਾ ਕਰਨ। ਸੰਗਤ ਨੂੰ ਬੇਨਤੀ ਹੈ ਕਿ ਲੰਗਰ ਪੰਗਤਾਂ ਵਿੱਚ ਛਕਣ ਦੀ ਕਿਰਪਾਲਤਾ ਕਰਨੀ ਹੈ। ਆਓ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ।
ਛੇਤੀ ਤੋਂ ਛੇਤੀ ਲੰਗਰ ਛਕਣ ਦੀ
ਪਾਉਂਦੇ ਨੇ। ਅੰਬਰਾਂ ਚੋਂ ਦੇਵਤੇ ਵੀ ਫੁੱਲ ਵਰਸਾਉਂਦੇ ਨੇ, ਕਰਕੇ ਦੀਦਾਰ ਆਉਂਦਾ ਸਕੂਨ ਸਾਰੇ ਪਾਉਂਦੇ ਨੇ। ਉਹ ਵੀ ਵੰਡਦਾ ਪਿਆਰ ਹਰ ਦਿਲ ਨੂੰ, ਉਹ ਵੀ ਵੰਡਦਾ ਪਿਆਰ ਹਰ ਦਿਲ ਨੂੰ, ਪਿਆਰੀ ਜਿਹੀ ਆਸ ਬਣ ਕੇ। ਰੱਬ ਆਪ ਧਰਤੀ ਤੇ ਆ ਗਿਆ ਗੁਰੂ ਰਵਿਦਾਸ ਬਣ ਕੇ। ਰੱਬ ਆਪ ਧਰਤੀ ਤੇ ਆ ਗਿਆ ਗੁਰੂ ਰਵਿਦਾਸ ਬਣ ਕੇ, ਬਣ ਕੇ, ਗੁਰੂ ਰਵਿਦਾਸ ਬਣ ਕੇ। ਸਾਰਾ ਜੱਗ ਉਸ ਦਾ ਦੀਵਾਨਾ ਹੋਇਆ ਜਾਪਦਾ, ਪਿਆਰ ਵਿੱਚ ਆਉਂਦੇ ਜੀ ਮਸਤਾਨਾ ਹੋਇਆ ਜਾਪਦਾ। ਉਹਨੇ ਰੱਖਿਆ ਸਿਰਾਂ ਤੇ ਹੱਥ ਸਭ ਦੇ, ਉਹਨੇ ਰੱਖਿਆ ਸਿਰਾਂ ਤੇ ਹੱਥ ਸਭ ਦੇ, ਸੱਚੀ ਧਰਵਾਸ ਬਣ ਕੇ। ਰੱਬ ਆਪ ਧਰਤੀ ਤੇ ਆ ਗਿਆ ਗੁਰੂ ਰਵਿਦਾਸ ਬਣ ਕੇ। ਰੱਬ ਆਪ ਧਰਤੀ ਤੇ ਆ ਗਿਆ ਗੁਰੂ ਰਵਿਦਾਸ ਬਣ ਕੇ, ਬਣ ਕੇ, ਗੁਰੂ ਰਵਿਦਾਸ ਬਣ ਕੇ।
ਏਕੇ ਵਾਲਾ ਮੰਤਰ ਜਪਾਈ ਜਾਂਦਾ ਸਭ ਨੂੰ, ਕਿਰਤ ਦਾ ਪਾਠ ਵੀ ਪੜ੍ਹਾਈ ਜਾਂਦਾ ਸਭ ਨੂੰ। ਦਿੰਦਾ ਉਸ ਨੂੰ ਸੁਗਾਤ ਖੁਸ਼ ਹੋਣ ਦੀ, ਦਿੰਦਾ ਉਸ ਨੂੰ ਸੁਗਾਤ ਖੁਸ਼ ਹੋਣ ਦੀ, ਬੈਠਾ ਜੋ ਉਦਾਸ ਬਣ ਕੇ। ਰੱਬ ਆਪ ਧਰਤੀ ਤੇ ਆ ਗਿਆ ਗੁਰੂ ਰਵਿਦਾਸ ਬਣ ਕੇ। ਰੱਬ ਆਪ ਧਰਤੀ ਤੇ ਆ ਗਿਆ ਗੁਰੂ ਰਵਿਦਾਸ ਬਣ ਕੇ, ਬਣ ਕੇ, ਗੁਰੂ ਰਵਿਦਾਸ ਬਣ ਕੇ।